ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਆਪਣਾ ਉਧਰੋਂ ਮਕਾਨ ਹੋ ਗਿਆ ਪੂਰਾ ਛੱਤ ਤੇ, ਤੇ ਇਧਰਲੇ ਪਾਸੇ ਆਪਣਾ ਰਹਿੰਦਾ ਸੀ ਬਾਥਰੂਮ ਦਾ ਕੰਮ, ਤੇ ਮੇਜਰ ਨੂੰ ਲਾਤਾ ਨਿਉ ਕੱਢਣਾ, ਤੇ ਇਸ ਤੋਂ ਬਾਅਦ ਆਪਾਂ ਚਲਾਵਾਂਗੇ ਇੱਧਰ ਕੰਮ। ਤੇ ਬਣੇ ਰਹੋ ਵੀਡੀਓ ਦੇ ਨਾਲ, ਦੇਵਾਂਗੇ ਤੁਹਾਨੂੰ ਪੂਰੀ ਜਾਣਕਾਰੀ। ਮੇਰਾ ਲਓ ਜੀ, ਰੋੜੀ ਦਿੱਤੀ ਕੁੱਟ ਤੇ ਮੇਜਰ ਨੇ ਪਾਤੀ ਵਿੱਚ ਰੋੜੇ। ਤੇ ਇਹ ਹੈ ਜੀ ਆਪਣੇ ਦੇਸੀ ਕੋ ਆਪਣੇ ਘਲਾੜੇ ਦੇ ਗੁੜ ਵਾਲੀ ਪਿਓਰ ਚਾਹ, ਤੇ ਵੈਸੇ ਕੰਡੇ ਵਾਲੀ ਚਾਹ ਥੋੜ੍ਹੀ ਜਿਹੀ ਇਹ। ਤੇ ਮਿਸਤਰੀ ਨੇ ਲਾ ਦਿੱਤੀ ਇੱਧਰੋਂ ਚਣਾਈ, ਤੇ ਚੱਲ ਰਿਹਾ ਕੰਮ ਆਪਣਾ ਜੋਰਾਂ ਤੇ। ਦੂਜੇ ਪਾਸੇ ਤੁਹਾਨੂੰ ਦਿਖਾਉਂਦੇ ਆ ਵਿਊ ਕਿਸ ਤਰ੍ਹਾਂ ਲੱਗਦਾ। ਤੇ ਆ ਜਾਓ ਫਿਰ ਚੱਲਦੇ ਹਾਂ ਆਪਾਂ ਦੂਜੇ ਪਾਸੇ, ਤੁਹਾਨੂੰ ਦਿਖਾਉਂਦੇ ਆ ਸਾਰਾ ਪ੍ਰੋਗਰਾਮ। ਲਓ ਜੀ, ਇਸ ਤਰ੍ਹਾਂ ਚੱਲ ਰਿਹਾ ਆਪਣਾ ਕੰਮ, ਤੇ ਮਾਤਾ ਨੇ ਬਿਨਾਂ ਛੱਤ ਵਾਲੀ ਰਸੋਈ 'ਚ ਧਰਤਾ ਸਾਗ, ਤੇ ਛੱਤ ਹਲੇ ਪਈ ਨਹੀਂ, ਤੇ ਮਾਤਾ ਨੇ ਪਹਿਲੀ ਰਸੋਈ ਦਾ ਕਰਤਾ ਮਹੂਰਤ। ਸਾਗ ਦਿੱਤਾ ਧਰ ਚੁੱਲ੍ਹੇ ਤੇ, ਤੇ ਸਾਗ ਬਣ ਰਿਹਾ ਆ। ਦੇਖੋ, ਛੱਤ ਨਹੀਂ ਪਈ ਹਲੇ ਤੇ ਪਹਿਲਾਂ ਹੀ ਕੰਮ ਚੱਕਤਾ, ਇਹਦਾ ਮਹੂਰਤ ਤਾਂ ਹੋ ਗਿਆ। ਇੱਧਰ ਆਪਣਾ ਆ ਜਾਊਗਾ ਮੇਨ ਗੇਟ, ਤੇ ਮਿਸਤਰੀ ਸਾਹਿਬ ਨੇ ਚਣਾਈ ਲਾਤੀ ਇੱਥੋਂ ਤੱਕ। ਤੇ ਇਹ ਆ ਬਾਥਰੂਮ। ਅੱਗੇ ਦਿਖਾਉਣੇ ਆ ਤੁਹਾਨੂੰ ਆਪਣੇ ਸਾਰੇ ਕਮਰੇ। ਇਹ ਆਪਣੇ ਆੜ੍ਹਤੀਏ ਦਾ ਕਮਰਾ, ਜਿਹੜਾ ਆਪਣਾ ਆੜ੍ਹਤੀਆ ਉਹ ਅਕਾਲ ਪੁਰਖ, ਜਿਹਦੀ ਵਜ੍ਹਾ ਨਾਲ ਇਹ ਕੰਮ ਚੱਲ ਰਿਹਾ ਸਾਰਾ। ਤੇ ਇਹ ਹੈ ਜੀ ਆਪਣੀ ਰਸੋਈ, ਇੱਥੇ ਧਰਿਆ ਪਿਆ ਸਾਗ ਮਾਤਾ ਦਾ, ਛੱਤ ਇਹਦੀ ਪਈ ਨਹੀਂ ਹਲੇ। ਤੇ ਅੱਗੇ ਆ ਜਾਓ, ਅੱਗੇ ਤੁਹਾਨੂੰ ਦਿਖਾਉਣੇ ਆ। ਇਹ ਆ ਗਈ ਗੈਲਰੀ, ਤੇ ਗੈਲਰੀ ਦੇ ਵਿੱਚ ਇਹ ਆ ਗਿਆ ਆਪਣਾ ਇੱਕ ਬੈਡਰੂਮ ਆ ਰੱਖੀ ਇਹਦੇ ਵਿੱਚ ਵਿੰਡੋ। ਤੇ ਇਸ ਤੋਂ ਅੱਗੇ ਆ ਜਾਓ, ਇੱਧਰਲੇ ਪਾਸੇ ਆ ਗਈ ਆਪਣੀ ਇਹ ਦੁਕਾਨ ਇੱਕ ਵੱਡੀ, ਤੇ ਇੱਕ ਆ ਗਈ ਆਪਣੀ ਇੱਧਰਲੇ ਪਾਸੇ ਦੁਕਾਨ ਦੋ ਸ਼ਟਰਾਂ ਵਾਲੀ। ਇਹ ਹੈ ਜੀ ਆਪਣੀ ਸਾਰੀ ਲੋਕੇਸ਼ਨ, ਤੇ ਆਪਾਂ ਇਸ ਤਰ੍ਹਾਂ ਬਣਾਇਆ ਆਪ ਨਕਸ਼ਾ, ਕਿਉਂਕਿ ਜਿਵੇਂ ਆਪਾਂ ਨੂੰ ਪਸੰਦ ਸੀ ਆਪਾਂ ਉਸ ਤਰ੍ਹਾਂ ਰੱਖਿਆ ਜੁਗਾੜਮੈਂਟ ਸਾਰਾ। ਤੇ ਆਹ ਇੱਕ ਬੈਡਰੂਮ ਆਪਣਾ ਆਹ ਆ ਗਿਆ, ਇੱਧਰ ਆ ਗਈ ਗਲੀ ਤੇ ਵਿੰਡੋ, ਤੇ ਆਹ ਆਪਣਾ ਮੇਨ ਗੇਟ ਆ ਜੀ। ਆਹ ਸਾਹਮਣੇ ਬਾਥਰੂਮ ਆ, ਤੇ ਪਿੱਛੇ ਆਪਣੀ ਪੁਰਾਣੀ ਕੋਠੀ ਹੈ।